ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਜੇ ਕਿਸੇ ਮੇਰੇ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਸਕਦੇ ਹੋ ਦੋਸਤੋ। ਆਪਣਾ ਮੋਬਾਈਲ ਨੰਬਰ ਇਕਾਨਵੇਂ ਇੱਕ ਸੌ ਬਵੰਜਾ ਪੈਂਹਠ ਸੱਤ ਸੌ ਨੱਬੇ। ਦੋਸਤੋ, ਅੱਜ ਦੀ ਵੀਡੀਓ ਉਹਨਾਂ ਵੀਰਾਂ ਲਈ ਖਾਸ ਹੋਣ ਵਾਲੀ ਹੈ ਜਿਹੜੇ ਵੀਰ ਕਹਿੰਦੇ ਵੀ ਆਪਾਂ ਮੱਝ ਵੀ ਤਾਜ਼ੀ ਲੈਣੀ ਹੈ ਤੇ ਰੇਟ ਵੀ ਬਿਲਕੁਲ ਵਾਜਬ ਲਾਉਣਾ। ਦੋਸਤੋ, ਟੌਪ ਕਲਾਸ ਹਰਿਆਣੇ ਵਾਲੀ ਮੱਝ ਆ, ਤੀਜਾ ਸੂਆ ਮੰਨ ਲਓ, ਚੌਥਾ ਸੂਆ ਮੰਨ ਲਓ। ਐਡਰੈਸ ਤੇ ਜਾਣਕਾਰੀ ਵੀਰਾਂ ਤੋਂ ਪੁੱਛ ਕੇ ਦੱਸ ਦਿਆਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪਹਿਲਾਂ ਤਾਂ ਵੀਰ ਜੀ ਆਪਣਾ ਐਡਰੈਸ ਕਨਫਰਮ ਕਰਵਾ ਦਿਓ ਜੀ।
ਪਿੰਡ ਧੌਲਾ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਵੀਰੇ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਅਠਾਸੀ ਸੋਲਾਂ ਜ਼ੀਰੋ ਉਨਾਹਠ ਜੀ।
ਅਠਾਨਵੇਂ ਸੱਤ ਸੌ ਅਠਾਸੀ ਸੋਲਾਂ ਜ਼ੀਰੋ ਉਨਾਹਠ। ਬਾਈ, ਦੋ ਕੁ ਦਿਨ ਪਹਿਲਾਂ ਆਪਾਂ ਗਾਂ ਦੀ ਵੀਡੀਓ ਪਾਈ ਸੀਗੀ, ਬੇਗੀ ਸੀ?
ਹਾਂਜੀ ਹਾਂ,
ਬੇਗੀ ਸੀਗੀ। ਤੇ ਜਿਹੜੀ ਵੀਰੇ ਆਪਾਂ ਸਕਰੀਨ ਤੇ ਮੱਝ ਦੇਖੀ ਨਾ, ਕਿੰਨਵਾਂ ਸੂਆਗਾ?
ਤੀਜਾ ਸੂਆ ਬਾਈ ਜੀ।
ਤੀਜਾ ਸੂਆ। ਤੇ ਸੂਈ ਨੂੰ ਕੈ ਦਿਨ ਹੋ ਗਏ?
ਸੂਈ ਨੂੰ ਅੱਜ ਤੀਜਾ ਦਿਨ ਹੀ ਹੈ ਜੀ।
ਸੂਈ ਨੂੰ ਅੱਜ ਤੀਜਾ ਦਿਨ, ਮਗਰ ਕੱਟਾ।
ਮਗਰ ਕੱਟਾ ਜੀ।
ਤੇ ਬੋਲਾ ਕਿੰਨਾ ਕਾ ਹੁਣ ਹਾਜ਼ਰ?
ਬੋਲਾ ਹੋਊ ਵੀਰੇ ਹੁਣ ਨੌ ਕਿਲੋ।
ਨੌ ਕਿਲੋ ਬੋਲੇ ਤੋਂ ਸਟਾਰਟਿੰਗ ਕੀਤੀ ਹੈ।
ਹਾਂਜੀ ਹਾਂਜੀ।
ਥਣ ਹਵਾਨੇ ਦੀ ਬਿਲਕੁਲ ਸਾਫ਼ ਹੈ। ਤੇ ਖੋਲ ਕੇ ਵੀਰੇ ਗੇੜਾ ਦਵਾ ਦੇ। ਦੋਸਤੋ, ਵੀਡੀਓ ਕਵਰ ਕਰਨ ਦਾ ਸਮਾਂ ਆਪਣਾ ਤਕਰੀਬਨ ਤਿੰਨ ਸਵਾ ਤਿੰਨ ਦਾ ਗਾ। ਸਵੇਰ ਦੀ ਚਵਾਈ ਮੱਝ ਦੀ ਪ੍ਰੋਪਰ ਹੋਈ ਹੋਈ ਹੈ, ਬੋਲਿਓ ਬਿਲਕੁਲ ਬੇਲੀ ਹੈ, ਤਾਜੀ ਮੱਝ ਸੂਈ ਹੈ, ਹਜੇ ਪ੍ਰੋਪਰ ਵੀ ਮੱਝ ਨੇ ਕੁੱਖ ਨਹੀਂ ਚੱਕੀ। ਖਾਣ ਪੀਣ ਦੀ ਵੀਰ ਕਹਿੰਦੇ ਵੀ ਖੁੱਲੀ ਹੈ। ਚਾਰੂ ਚੂਰੂ ਵਧੀਆ ਵੀਰੇ?
ਹਾਂ ਵੀਰੇ, ਫੁੱਲ ਬਟਾ ਫੁੱਲ।
ਦੋਸਤੋ, ਖਾਣ ਪੀਣ ਦੀ ਮੱਝ ਵੀਰ ਕਹਿੰਦੇ ਖੁੱਲੀ ਹੈ ਬਿਲਕੁਲ ਐਨ। ਵਾਜਬ ਰੇਟ ਵੀਡੀਓ ਦੇ ਵਿੱਚ ਹੋਊਗਾ। ਧਾਰਾਂ ਤੁਹਾਨੂੰ ਆਪਾਂ ਮਾਰ ਕੇ ਦਿਖਾਵਾਂਗੇ, ਚਵਾਈ ਕਿਸ ਤਰ੍ਹਾਂ ਦੀ ਇਹ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਹੀ ਕਰਕੇ ਦਿਖਾ ਦਵਾਂਗੇ। ਦੋਸਤੋ, ਲੰਮੀ ਲੰਜੀ ਮੱਝ ਬਹੁਤ ਹੈ, ਥੋੜੀ ਲਿੱਸੀ ਲਿੱਸੀ ਆ। ਬਾਕੀ ਹਵਾਨੇ ਦੀਆਂ ਧਿਰਾਂ ਦੇਖ ਲਓ ਦੋਸਤੋ, ਮੂਰੇ ਮਗਰ ਦਾ ਹਵਾਨਾ, ਮੁੱਠੀ ਵਾਲਾ ਨਿਖੜਵਾ ਥਣ ਲੱਗਿਆ ਦੋਸਤੋ ਮੱਝ ਦੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ ਤਾਂ ਵੀਰ ਮਾਟੀ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਦੋਸਤੋ, ਚਾਰੇ ਪਾਸੇ ਤੋਂ ਮੱਝ ਆਪਾਂ ਦਿਖਾਤੀ, ਮੂੰਹ ਸਿਰ ਦੀ ਮੱਝ ਬਿਲਕੁਲ ਸਾਫ਼ ਹੈ, ਉੱਨੀ ਇੱਕੀ ਲਿੱਸੀ ਹੈ, ਥੋੜੀ ਜਿਹੀ ਵੀਟੇਲੀ ਮੱਝ ਆਈ ਹੋਈ ਹੈ। ਮਾਟੀ ਬੱਚਾ ਲਾ ਕੇ ਵੀਰੇ ਧਾਰਾ ਮਾਰ ਕੇ ਦਿਖਾ ਦੇ, ਰੇਟ ਤੇ ਰੇਟ ਵੀ ਆਪਾਂ ਵੀਡੀਓ ਦੇ ਵਿੱਚ ਹੀ ਕਰਾਂਗੇ। ਦੋਸਤੋ, ਮੱਝ ਉਤਰੇ ਹੀ ਬੱਚਾ ਪ੍ਰੋਪਰ ਚੱਟਦੀ ਹੈ, ਬੱਚਾ ਪ੍ਰੋਪਰ ਚੁੰਗਦਾ, ਤਾਜੀ ਸੂਈ ਹੈ, ਤੀਜਾ ਦਿਨ ਹੈ ਨਾ ਵੀਰੇ ਸੂਈ ਨੂੰ? ਦੋਸਤੋ, ਸੂਈ ਨੂੰ ਤੀਜਾ ਦਿਨ ਆ, ਥਣ ਹਵਾਨੇ ਦੀ ਮੱਝ ਬਿਲਕੁਲ ਸਾਫ਼, ਪੋਲੀ ਚਵਾਈ ਹੈ। ਚਵਾਈ ਦੀ ਵੀਰੇ ਪੋਲੀ ਹੈਗੀ? ਚਵਾਈ ਦੀ ਦੋਸਤੋ ਪੋਲੀ ਹੈ, ਚਾਹੇ ਬੁੜੀ ਚੋਲੇ, ਚਾਹੇ ਬੰਦਾ ਚੋਲੇ, ਚਾਹੇ ਬੱਚਾ ਚੋਲੇ, ਕੋਈ ਆ। ਬਾਕੀ ਨਿਖੜਵਾ ਥਣ ਕੱਢਿਆ ਗੈਪ ਤੇ, ਆਹ ਦੇਖ ਸਕਦੇ ਹੋ ਦੋਸਤੋ। ਲੈ ਵੀਰੇ ਧਾਰਾ ਮਾਰ ਕੇ ਦਿਖਾ ਦੇ।
ਹੁਣ ਇਧਰੋਂ ਦਿਖਾ ਦੇ ਸੀ।
ਆਹ ਦੇਖ ਸਕਦੇ ਹੋ ਦੋਸਤੋ, ਚਵਾਈ ਦੀ ਬਿਲਕੁਲ ਸਾਫ਼, ਗਾਈਆਂ ਵਾਲਾ ਚੋਣ, ਬੱਚਾ ਪ੍ਰੋਪਰ ਚੜਦੀ ਆ, ਸੀਲ ਸੰਤ ਠੰਡੇ ਸੁਭਾਅ ਵਾਲੀ ਮੱਝ ਹੈ। ਤੇ ਵਾਜਬ ਰੇਟ ਵੀਰ ਤੋਂ ਵੀਡੀਓ ਦੇ ਵਿੱਚ ਹੀ ਕਰਵਾ ਦੇਣਾ ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ। ਦੋਸਤੋ, ਜੇ ਕਿਸੇ ਵੀਰ ਨੇ ਆਨਲਾਈਨ ਮੰਗਾਉਣੀ ਹੈ, ਬੇਝਿਜਕ ਹੋ ਕੇ ਮੰਗਾ ਲਿਓ, ਕਿਉਂਕਿ ਥਣਾਂ ਦੀ ਵੀ ਮੱਝ ਵੀਰੇ ਮੂਰਲਿਆਂ 'ਚ ਵੀ ਮਾਰ ਦੇ, ਥਣਾਂ ਦੀ ਮੱਝ ਬਿਲਕੁਲ ਸਾਫ਼ ਹੈ, ਚਵਾਈ ਚਬੂਈ ਓਕੇ ਹੈ। ਵਾਜਬ ਜਿਹਾ ਰੇਟ ਮਾਟੀ ਕੀ ਕਰਦੇ ਆ ਵੀਰੇ ਦਾ?
ਰੇਟ ਤਾਂ ਬਾਈ ਕੋਈ ਮਰਜ਼ੀ ਕਰਾਈ ਜਾ, ਸਤਾਸੀ ਹਜ਼ਾਰ ਦੀ ਦੇਣੀ ਹੈ ਬਸ।
ਮੁੱਲ ਜਿੰਨਾ ਮਰਜ਼ੀ ਕਰਾ ਲਓ, ਪਚਾਸੀ ਦੀ ਹੋ ਜੂ ਮੰਨ ਲੈ?
ਨਹੀਂ ਨਹੀਂ, ਸਤਾਸੀ ਦੀ ਹੋਊ ਵੀਰੇ।
ਪਚਾਸੀ ਦੀ।
ਹੈ ਵੀ ਸਤਾਸੀ ਚੋਂ ਮਾਨਤਾਨ ਜ਼ਰੂਰ ਹੋਊਗਾ ਦੋਸਤੋ, ਸਤਾਸੀ ਹਜ਼ਾਰ ਚੋਂ ਮਾਨਤਾਨ ਜ਼ਰੂਰ ਹੋਊਗਾ, ਕੋਈ ਜ਼ਿਆਦੇ ਮੁੱਲ ਨਹੀਂ ਕੀਤਾ ਵੀਰਾਂ ਨੇ।
ਮਾਨਤਾਨ ਹੀ ਹੋਊਗਾ ਸਤਾਸੀ।
ਚਵਾਈ ਦੇਖੋ ਦੋਸਤੋ, ਕੁੱਤੀਆਂ ਪੱਟ ਮਹਿਕਮਾ ਹੈਗਾ ਇਹਨੂੰ ਆਪਾਂ ਕਹਿ ਸਕਦੇ ਆਂਗੇ, ਬਿਲਕੁਲ ਸਾਫ਼ ਚਵਾਈ। ਹਜੇ ਮਤਲਬ ਵੀ ਵੀਹ ਕੁ ਪੱਚੀ ਸੈਕਿੰਡ ਵੀਡੀਓ ਮਤਲਬ ਸਟਾਰਟ ਕੀਤੀ ਨੂੰ ਹੋਏ ਨੇ, ਚਵਾਈ ਦੇਖ ਲਓ, ਦੋ ਕਿਲੋ ਦੁੱਧ ਕੱਢ ਕੇ ਰੱਖਦਾ। ਤੇ ਹਾਜ਼ਰ ਦੁੱਧ ਕਿੰਨਾ ਵੀਰੇ ਹੁਣ ਇਸ ਟਾਈਮ?
ਆ ਯਾਰ ਤੁਹਾਨੂੰ ਦੱਸਿਆ ਨਾ ਵੀਰੇ, ਨੌਂ ਕਿਲੋ ਹੈਗਾ ਬੱਚੇ ਚੋਂ।
ਤਿੰਨ ਦਿਨਾਂ ਦੀ ਸੂਈ ਥੱਲੇ ਨੌਂ ਕਿਲੋ, ਦਸ ਤੋਂ ਤਾਂ ਪਲੱਸ ਹੀ ਦਊ ਮੰਨ ਲਓ,
ਹਾਂ ਹਾਂ, ਦਸ ਤਾਂ ਜੋ ਮਰਜ਼ੀ ਆ ਨਾ, ਆਰਾਮ ਨਾਲ ਦੂ, ਕੋਈ ਚੱਕਰ ਨਹੀਂ ਗੱਲ।
ਦਸ ਕਿਲੋ ਤਾਂ ਦਰਮਿਆਨੀ ਸੇਵਾ ਤੇ ਦੁੱਧ ਦੇ ਦੂਗੀ।
ਹਾਂਜੀ ਹਾਂਜੀ ਹਾਂਜੀ,
ਵਾਜਬ ਰੇਟ ਆਪਾਂ ਸਤਾਸੀ ਹਜ਼ਾਰ ਕੀਤਾ, ਘਰੇ ਆਏ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ।
ਮਾਨ ਤਾਨ ਕਰ ਦਾਂਗੇ ਵੀਰੇ, ਜ਼ਿਲ੍ਹਾ ਬਰਨਾਲਾ।
ਪਿੰਡ ਵੀਰਾਂ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਵੀਰੇ ਬੱਚੇ ਨੂੰ ਛੱਡਦੀ, ਠੰਡ ਦਾ ਟਾਈਮ ਆ, ਠੀਕ ਹੈ ਨਾ ਗੱਲ? ਤੇ ਵਾਜਬ ਰੇਟ ਸਤਾਸੀ ਹਜ਼ਾਰ, ਪਿੰਡ ਵੀਰਾਂ ਦਾ ਧੌਲਾ, ਜ਼ਿਲ੍ਹਾ ਬਰਨਾਲਾ। ਦੇਖ ਸਕਦੇ ਹੋ ਦੋਸਤੋ, ਢਾਈ ਕੁ ਕਿਲੋ ਦੁੱਧ ਆਪਾਂ ਨੂੰ ਚੋਣ ਚ ਆ ਜਾਂਦਾ ਗਾ, ਕਿਉਂਕਿ ਅੱਧਾ ਕੁ ਦੁੱਧ ਵੀਰ ਨੇ ਬੱਚੇ ਨੂੰ ਛੱਡਤਾ। ਵੀਡੀਓ ਦੇਖਣ ਲਈ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਬਾਕੀ ਚੋਈ ਵੀ ਤੜਕੇ ਅੱਠ ਵਜੇ ਦੀ ਆ ਬਈ।
ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ।